ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ verbo dovere, verbo dovere ਦਾ passato ਤੇ ਇਸ ਦਾ ਕੀ ਮਤਲਬ ਹੁੰਦਾ, ਇਹਨੂੰ ਅਸੀਂ ਕਿੱਦਾਂ ਯੂਜ਼ ਕਰ ਸਕਦੇ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਸਿੱਖਣ ਦੇ ਲਈ। ਅੱਜ ਜੀ ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਮੈਨੂੰ ਕਰਨਾ ਪਿਆ, ਮੈਨੂੰ ਕਰਨਾ ਪਿਆ ਭਾਵ io ho dovuto। Io ho dovuto ਜਾਂ ਇਕੱਲਾ ਕਿਹਾ ਜਾ ਸਕਦਾ ho dovuto, ਭਾਵ ਮੈਨੂੰ ਕਰਨਾ ਪਿਆ। ਕੀ ਕਰਨਾ ਪਿਆ? ਕੋਈ ਵੀ ਕੰਮ ਹੋ ਸਕਦਾ, ਕੋਈ ਵੀ verbo ਤੁਸੀਂ ਲਗਾ ਸਕਦੇ ਹੋ। ਸਾਡਾ ਪਹਿਲਾ ਵਾਕ ਹੈ Io ho dovuto cambiare il piano। Io ho dovuto ਮੈਨੂੰ ਕਰਨਾ ਪਿਆ, cambiare change ਬਦਲਣਾ, il piano ਮਤਲਬ ਯੋਜਨਾ ਜਾਂ ਪਲਾਨ, ਮੈਨੂੰ ਪਲਾਨ ਚੇਂਜ ਕਰਨਾ ਪਿਆ। ਸਾਡਾ ਨੈਕਸਟ ਫਰਾਜ਼ ਹੈ ਜੀ Io ho dovuto smettere di fumare। Io ho dovuto smettere di fumare ਭਾਵ ਮੈਨੂੰ ਸਿਗਰਟ ਛੱਡਣੀ ਪਈ। ਯਾਨੀ ਕਿ smettere ਦਾ ਭਾਵ ਕੀ ਆ? ਸਟਾਪ ਕਰਨਾ, ਰੋਕਣਾ ਜਾਂ ਛੱਡਣਾ। Dovuto, ho dovuto ਦਾ ਮਤਲਬ ਕੀ ਆ? ਮੈਨੂੰ ਇਹ ਕੰਮ ਕਰਨਾ ਪਿਆ। ਨੈਕਸਟ ਹੈ Ho dovuto studiare tutta la notte। ਮੈਨੂੰ ਸਾਰੀ ਰਾਤ ਪੜ੍ਹਾਈ ਕਰਨੀ ਪਈ। Studiare ਪੜ੍ਹਾਈ ਕਰਨਾ, tutta la notte ਭਾਵ ਸਾਰੀ ਰਾਤ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Ho dovuto andare presto perché ero malato। ਮੈਨੂੰ ਜਲਦੀ ਜਾਣਾ ਪਿਆ ਕਿਉਂਕਿ ਮੈਂ ਬਿਮਾਰ ਸੀ। Ho dovuto andare ਮੈਨੂੰ ਜਾਣਾ ਪਿਆ, presto ਜਲਦੀ, perché ਕਿਉਂਕਿ, ero malato ਭਾਵ ਮੈਂ ਬਿਮਾਰ ਸੀ। ਤੈਨੂੰ ਕਰਨਾ ਪਿਆ ਨੂੰ ਇਟਾਲੀਅਨ ਦੇ ਵਿੱਚ ਕਿਵੇਂ ਕਹਾਂਗੇ? Tu hai dovuto, hai dovuto, hai dovuto ਵੀ ਕਿਹਾ ਜਾ ਸਕਦਾ ਹੈ, tu hai dovuto ਵੀ ਕਿਹਾ ਜਾ ਸਕਦਾ ਹੈ। ਜਿਹੜਾ ਤੁਹਾਨੂੰ ਠੀਕ ਲੱਗਦਾ, ਕੰਫਰਟੇਬਲ ਲੱਗਦਾ, ਤੁਸੀਂ ਵਰਤ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਵਾਕ ਦੇਖ ਲੈਂਦੇ ਹਾਂ। Hai dovuto venire presto perché c'era una urgenza। Hai dovuto venire presto ਦਾ ਭਾਵ ਹੈ ਕਿ ਤੁਹਾਨੂੰ ਜਲਦੀ ਆਉਣਾ ਪਿਆ ਕਿਉਂਕਿ ਇੱਕ ਐਮਰਜੈਂਸੀ ਸੀ। Urgenza ਦਾ ਭਾਵ ਹੁੰਦਾ ਐਮਰਜੈਂਸੀ ਪੈ ਜਾਣਾ। ਨੈਕਸਟ ਹੈ ਸਾਡਾ Hai dovuto imparare una nuova lingua। Hai dovuto imparare ਤੈਨੂੰ ਸਿੱਖਣੀ ਪਈ ਇੱਕ ਨਵੀਂ ਲੈਂਗੁਏਜ, una nuova lingua।
ਨੈਕਸਟ ਹੈ Hai dovuto parlare con il capo? Hai dovuto parlare con il capo? ਤੈਨੂੰ ਬੌਸ ਨਾਲ ਗੱਲ ਕਰਨੀ ਪਈ। Dovuto parlare ਦਾ ਭਾਵ ਕੀ ਹੋ ਗਿਆ? ਕਿ ਗੱਲ ਕਰਨੀ ਪਈ। ਕਿਹਦੇ ਨਾਲ? Con il capo ਮਤਲਬ ਕੰਮ ਦੇ ਮਾਲਕ ਨਾਲ ਗੱਲ ਕਰਨੀ ਪਈ। Tu hai dovuto trovare un nuovo lavoro? ਤੈਨੂੰ ਨਵੀਂ ਨੌਕਰੀ ਲੱਭਣੀ ਪਈ। Hai dovuto ਪਿਆ, ਕੀ ਕਰਨਾ ਪਿਆ? Trovare ਲੱਭਣਾ, ਕਿ ਤੈਨੂੰ ਲੱਭਣਾ ਪਿਆ ਇੱਕ ਨਵਾਂ ਕੰਮ, nuovo lavoro। ਉਸ ਨੂੰ ਕਰਨਾ ਪਿਆ। ਉਸ ਨੂੰ ਕਰਨਾ ਪਿਆ ਭਾਵ lui ha dovuto ਜਾਂ lei ha dovuto। ਜੇ ਤਾਂ ਮੁੰਡਾ ਹੈ ਤਾਂ lui ha dovuto, ਜੇ ਕੁੜੀ ਆ ਜਿਹਨੂੰ ਕੋਈ ਕੰਮ ਕਰਨਾ ਪਿਆ ਫਿਰ ਅਸੀਂ ਕਹਾਂਗੇ lei ha dovuto। ਸਾਡਾ ਪਹਿਲਾ ਵਾਕ ਹੈ Lui ha dovuto dire la verità। ਉਸਨੂੰ ਸੱਚ ਦੱਸਣਾ ਪਿਆ। Lui ha dovuto dire ਮਤਲਬ ਉਸਨੂੰ ਦੱਸਣਾ ਪਿਆ ਜਾਂ ਕਹਿਣਾ ਪਿਆ, la verità ਸੱਚਾਈ, ਜਾਣੀ ਕਿ ਸੱਚ ਦੱਸਣਾ ਪਿਆ। ਨੈਕਸਟ ਹੈ Lui ha dovuto andare dal dottore। ਉਸਨੂੰ ਡਾਕਟਰ ਕੋਲ ਜਾਣਾ ਪਿਆ। Lui ha dovuto andare dal dottore। Lui ha dovuto pagare l'affitto in anticipo. Lui ha dovuto pagare l'affitto in anticipo। ਉਸਨੂੰ ਕਿਰਾਇਆ ਪਹਿਲਾਂ ਹੀ ਦੇਣਾ ਪਿਆ। Ha dovuto pagare ਮਤਲਬ ਉਹਨੂੰ ਪਹਿਲਾਂ ਹੀ ਭਰਨਾ ਪਿਆ। ਕਿ? L'affitto ਭਾਵ ਕਿਰਾਇਆ। ਨੈਕਸਟ ਹੈ Lui ha dovuto fermarsi a chiedere indicazioni। ਉਸ ਨੂੰ ਰੁਕ ਕੇ ਦਿਸ਼ਾਵਾਂ ਪੁੱਛਣੀਆਂ ਪਈਆਂ। Chiedere ਹੁੰਦਾ ਪੁੱਛਣਾ, indicazioni ਮਤਲਬ ਰਾਹ ਪੁੱਛਣਾ, ਕਿਸੇ ਚੀਜ਼ ਬਾਰੇ ਇੰਡੀਕੇਸ਼ਨਸ ਲੈਣੇ, ਕਿ ਉਹਨੂੰ ਇਹ ਕੰਮ ਕਰਨਾ ਪਿਆ ਰੁਕ ਕੇ। ਨੈਕਸਟ ਹੈ ਸਾਡਾ ਸਾਨੂੰ ਕਰਨਾ ਪਿਆ। ਸਾਨੂੰ ਕਰਨਾ ਪਿਆ ਅਸੀਂ ਕਿੱਦਾਂ ਕਹਾਂਗੇ? Noi abbiamo dovuto। Noi abbiamo dovuto। ਜੇਕਰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੇਕਰ ਤੁਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ। ਨੈਕਸਟ ਹੈ Noi abbiamo dovuto studiare per l'esame। ਸਾਨੂੰ ਪ੍ਰੀਖਿਆ ਲਈ ਪੜ੍ਹਾਈ ਕਰਨੀ ਪਈ। Noi abbiamo dovuto studiare per l'esame। Noi abbiamo dovuto fare una pausa per ricaricarci। ਸਾਨੂੰ ਆਪਣੇ ਆਪ ਨੂੰ ਰਿਚਾਰਜ ਕਰਨ ਦੇ ਲਈ ਪਾਊਜ਼ਾ ਲੈਣਾ ਪਿਆ, ਭਾਵ ਬ੍ਰੇਕ ਲੈਣਾ ਪਿਆ। ਪਾਊਜ਼ਾ ਦਾ ਮਤਲਬ ਹੁੰਦਾ ਥੋੜ੍ਹੇ ਸਮੇਂ ਦਾ ਬ੍ਰੇਕ ਲੈਣਾ ਕਿਸੇ ਕੰਮ ਤੋਂ। Noi abbiamo dovuto chiamarli। Noi abbiamo dovuto chiamarli। ਸਾਨੂੰ ਉਹਨਾਂ ਨੂੰ ਬੁਲਾਉਣਾ ਪਿਆ। ਕਿਹਨਾਂ ਨੂੰ? ਥਰਡ ਪਰਸਨ ਪਲੂਰਾਲੇ ਨੂੰ chiamarli।
Noi abbiamo dovuto comprare un nuovo computer. ਸਾਨੂੰ ਇੱਕ ਨਵਾਂ ਕੰਪਿਊਟਰ ਖਰੀਦਣਾ ਪਿਆ। Noi abbiamo dovuto comprare ਦਾ ਭਾਵ ਕੀ ਆ? ਸਾਨੂੰ ਖਰੀਦਣਾ ਪਿਆ। Che cosa? Un nuovo computer, ਮਤਲਬ ਕੰਪਿਊਟਰ। ਨੈਕਸਟ ਹੈ ਤੁਹਾਨੂੰ ਕਰਨਾ ਪਿਆ। ਤੁਹਾਨੂੰ ਕਰਨਾ ਪਿਆ। Voi avete dovuto। Voi avete dovuto। ਤੁਹਾਨੂੰ ਸਾਰਿਆਂ ਨੂੰ ਕਰਨਾ ਪਿਆ। ਪਹਿਲਾ ਵਾਕ ਹੈ voi avete dovuto firmare l'accordo। Voi avete dovuto firmare l'accordo। ਤੁਹਾਨੂੰ ਸਮਝੌਤੇ ਤੇ ਦਸਤਖਤ ਕਰਨੇ ਪਏ। ਤੁਹਾਨੂੰ ਸਮਝੌਤੇ ਤੇ ਦਸਤਖਤ ਕਰਨੇ ਪਏ। ਨੈਕਸਟ ਹੈ voi avete dovuto consegnare il progetto entro venerdì। ਮਤਲਬ ਤੁਹਾਨੂੰ ਜਿਹੜਾ ਪ੍ਰੋਜੈਕਟ ਹੈ ਉਹ ਡਿਲੀਵਰ ਕਰਨਾ ਪਿਆ venerdì ਤੱਕ, ਭਾਵ ਸ਼ੁੱਕਰਵਾਰ ਤੱਕ। Consegnare ਹੁੰਦਾ ਪਹੁੰਚਾਉਣਾ, ਡਿਲੀਵਰ ਕਰਨਾ। Voi avete dovuto chiedere un permesso al capo। ਤੁਹਾਨੂੰ ਬੌਸ ਤੋਂ ਇਜਾਜ਼ਤ ਲੈਣੀ ਪਈ, ਪਰਮਿਸ਼ਨ ਲੈਣੀ ਪਈ। ਨੈਕਸਟ ਹੈ voi avete dovuto mangiare il cibo spazzatura। ਤੁਹਾਨੂੰ ਜੰਕ ਫੂਡ ਖਾਣਾ ਪਿਆ, ਜਿਹੜਾ ਮਤਲਬ ਕੂੜਾ ਕਰਕਟ ਹੀ ਹੈ, ਉਹ ਵਾਲੇ ਫੂਡ ਨੂੰ ਅਸੀਂ spazzatura ਵੀ ਕਹਿ ਸਕਦੇ ਹਾਂ। ਤੁਹਾਨੂੰ ਉਹ ਖਾਣਾ ਪਿਆ। Loro hanno dovuto, ਉਹਨਾਂ ਨੂੰ ਕਰਨਾ ਪਿਆ। ਉਹਨਾਂ ਨੂੰ ਕਰਨਾ ਪਿਆ ਭਾਵ hanno dovuto। Loro hanno dovuto pagare la multa। Hanno dovuto pagare la multa ਦਾ ਭਾਵ ਹੈ ਉਹਨਾਂ ਨੂੰ ਜੁਰਮਾਨਾ ਭਰਨਾ ਪਿਆ। Multa ਹੁੰਦਾ ਜੁਰਮਾਨਾ, pagare ਹੁੰਦਾ ਮਤਲਬ ਪੇ ਕਰਨਾ। Loro hanno dovuto versare i soldi la settimana scorsa। ਉਹਨਾਂ ਨੂੰ ਪਿਛਲੇ ਹਫ਼ਤੇ ਪੈਸੇ ਦੇਣੇ ਪਏ। La settimana scorsa ਕੀ ਹੁੰਦਾ? ਜਿਹੜਾ ਹਫ਼ਤਾ ਲੰਘ ਚੁੱਕਿਆ ਏ ਉਹਨੂੰ ਕਹਿੰਦੇ ਆ ਪਿਛਲੇ ਹਫ਼ਤੇ। Versare ਹੁੰਦਾ ਦੇਣੇ ਪਏ ਜਾਂ ਜਮ੍ਹਾਂ ਕਰਾਉਣੇ ਪਏ। Loro hanno dovuto cucinare per la festa। ਉਹਨਾਂ ਨੂੰ ਪਾਰਟੀ ਦੇ ਲਈ ਖਾਣਾ ਪਕਾਉਣਾ ਪਿਆ। Cucinare ਮਤਲਬ ਖਾਣਾ ਪਕਾਉਣਾ। Per la festa, festa ਕੀ ਹੁੰਦਾ? ਪਾਰਟੀ ਜਾਂ ਕੋਈ ਤਿਉਹਾਰ ਉਸਨੂੰ ਬੋਲਿਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।